ਪਤਾ ਨਹੀਂ ਕੀ ਹਾਲ ਨੇ ਬਾਈ?
ਠੀਕ ਹੈ ਯਾਰ।
ਕਿਵੇਂ ਟੈਨਸ਼ਨ ਜੀ ਕਿਵੇਂ ਫਿਰਦਾ ਤੂੰ ਇੱਥੇ?
ਉਹ ਯਾਰ ਅਮਨ ਬੁੱਕ ਡਿਪੂ ਵਾਲ ਨੂੰ ਫਾਈਲ ਦੇ ਕੇ ਆਇਆ ਸੀ ਠੇਕੇਦਾਰੀ ਵਾਲੇ ਪ੍ਰਤੀ, ਪਤਾ ਨਹੀਂ ਯਾਰ ਸਮਝੋ ਬਾਹਰ ਆ ਕੀ ਕਰਤਾ ਉਹਨੇ।
ਸਾਰਾ ਕੁਝ ਲਾਤਾ ਸੀ ਪ੍ਰੂਫ?
ਸਾਰੇ ਕਾਗਜ਼ ਪੱਤਰ ਸਾਰਾ ਕੁਝ ਲਾ ਰੱਖਿਆ ਯਾਰ।
ਇੱਥੇ ਆਇਆ ਹੋ ਵੀ ਪਹਾੜੀਆਂ 'ਚ ਹੀ ਫਿਰਦਾ ਆਪਣੀ ਜਗ੍ਹਾ ਇੱਥੇ ਬੈਠਾ ਕੰਮ।
ਉਹ ਸਾਰੇ ਡਾਕੂਮੈਂਟ ਵਗੈਰਾ ਦੇ, ਇੱਕ ਪਤਾ ਨਹੀਂ ਉਹਨੇ ਬੈਂਕ ਸੋਲਵੈਂਸੀ ਦਾ ਕੋਈ ਫਾਰਮ ਆ, ਪਤਾ ਨਹੀਂ ਕੀ ਚੱਕਰ ਆ ਉਹਦੇ ਵਿੱਚ ਹੀ ਉਲਝਾਇਆ ਰੱਖਿਆ ਮੈਨੂੰ ਤਾਂ।
ਠੀਕ ਆ। ਉਹ ਮੈਂ ਤਾਂ ਪਤਾ ਲੈ ਪਤਾ ਠੇਕਾ ਕਿਤੇ ਆਪਾਂ ਤਾਂ
ਮੈਂ ਤਾਂ ਨਾ ਨਾ, ਮੈਂ ਤਾਂ ਕਦੋਂ ਦਾ ਉਲਝਿਆ ਪਿਆ, ਉਹ ਬੈਂਕ ਦੇ ਫੋਨ ਮਾਰ ਮਾਰ ਹੀ ਥੱਕ ਗਿਆ ਮੈਂ ਤਾਂ, ਕਦੇ ਕਿਹੜੇ ਬੈਂਕ ਨੂੰ।
ਆ ਬੈਠ, ਆ ਬੈਠ।
ਓਏ ਆ ਵੀ ਸਿੱਧੂ।
ਜੈ ਮਾਤਾ ਦੀ ਅਮਨ ਜੀ।
ਜੈ ਮਾਤਾ ਦੀ, ਕੀ ਹਾਲ ਚਾਲ ਹੈ?
ਠੀਕ ਹੈ ਜੀ।
ਹੁਣ ਕਰ ਦੂ ਹੱਲ ਬਾਈ।
ਕਿੱਧਰ ਫਿਰਦਾ ਉਰੇ?
ਮੈਂ ਠੇਕੇਦਾਰ ਵਾਲੀ ਜਿਹੜੀ ਤੁਹਾਨੂੰ ਫਾਈਲ ਦੇ ਗਿਆ ਸੀ, ਉਹ ਸਾਰੇ ਕਾਗਜ਼ ਪੱਤਰ ਤਾਂ ਲਾ ਦੇ ਜੀ, ਓਕੇ ਆ।
ਆਇਆ ਬਹਿ ਜਾ। ਠੀਕ ਹੈ।
ਇੱਕ ਬੈਂਕ ਸੋਲਵੈਂਸੀ ਦੀ ਪ੍ਰੋਬਲਮ ਚੱਲੀ ਜਾਂਦੀ ਆ, ਮੈਂ ਸਾਰੇ ਬੈਂਕਾਂ 'ਚ ਚਾਰ ਚਾਰ ਪੰਜ ਪੰਜ ਵਾਰੀ ਫੋਨ ਮਾਰ ਕੇ ਥੱਕ ਗਿਆ।
ਇਹਨੂੰ ਪਾਣੀ ਪੂਣੀ ਪਿਲਾਓ, ਇਹ ਤਾਂ ਪਸੀਨੇ ਪਸੀਨੇ ਹੋ ਰਿਹਾ ਹੈ।
ਇਹਦਾ ਬੜਾ ਬੁਰਾ ਹਾਲ ਹੋਇਆ, ਟੈਨਸ਼ਨ ਚ ਸੀ ਬਾਹਲੀ ਚ।
ਖਾਦੀ
ਮੈਨੂੰ ਐਂ ਦੱਸੋ ਜੀ, ਉਹ ਬੈਂਕ ਵਾਲਾ ਕੀ ਕਹਿੰਦੇ ਆ ਉਹਨੂੰ, ਬੈਂਕ ਸੋਲਵੈਂਸੀ ਦਾ ਕੋਈ
ਉਹ ਫਾਰਮ ਜਿਹਾ ਲਾਉਣਾ ਸੀ ਇੱਕ, ਉਹ ਰਹਿ ਗਿਆ।
ਬਾਕੀ
ਹੁਣ ਅੱਕ ਗਿਆ ਜੀ। ਬਾਕੀ ਸਾਰੇ ਕਾਗਜ਼ ਪੱਤਰ ਤੁਹਾਨੂੰ ਦੇਗਾ, ਤੁਸੀਂ ਕਹਿੰਦੇ ਕੰਮ ਹੋ ਜੂ, ਮੈਂ ਤਾਂ ਉਲਝਿਆ ਪਿਆਗਾ।
ਨਾ। ਬੈਂਕ ਵਾਲੇ ਕੀ ਕਹਿੰਦੇ ਨੇ ਹੁਣ ਸੋਲਵੈਂਸੀ ਨੂੰ?
ਬੈਂਕ ਵਾਲੇ ਗੱਲ ਹੀ ਨਹੀਂ ਸੁਣਦੇ ਮੇਰੀ। ਮੈਂ ਤਾਂ ਚਾਰ ਚਾਰ ਕਦੇ ਉਹ ਬੈਂਕ 'ਚ ਜਾ ਕੇ ਉਹ ਬੰਦੇ ਮੇਰੀ ਗੱਲ ਹੀ ਨਹੀਂ ਸੁਣਦੇ।
ਇਹਦਾ ਆਕਿਆ ਪਿਆ ਸੀ ਵਿਚਾਰਾ, ਉੱਥੇ ਲਿਆਂਦਾ ਮੈਂ ਉਹਦਾ।
ਕੋਈ ਗੱਲ ਨਹੀਂ, ਤੁਸੀਂ ਕਿਉਂ ਬੋਝ ਲੈਤਾ ਹੈ?
ਆ ਮੈਨੂੰ ਸਿੱਧੂ ਸਾਹਿਬ ਕਹਿੰਦੇ ਇਹ ਅਮਨ ਬੁੱਕ ਡਿਪੂ ਵਾਲੀ ਹੱਲ ਕਰੂ ਤੁਹਾਡਾ।
ਇਹੀ ਹੱਲ ਕਰੂ ਮੈਂ ਕਿਹਾ ਜਦੋਂ ਆਪਣਾ ਲੈ ਬਈ ਹੱਲ ਕਰ ਦੇ ਦਾ। ਇਹ ਤੋਂ ਬਾਅਦ ਜਾਣ ਗੇੜਾ ਬੈਂਕ 'ਚ ਨਹੀਂ ਲਾਉਣਾ ਬਾਈ ਨੇ, ਠੀਕ ਹੈ, ਠੇਕੇਦਾਰ ਨੇ।
ਮੈਂ ਤਾਂ ਬਹੁਤ ਪਰੇਸ਼ਾਨ ਆ, ਮੈਨੂੰ ਦੱਸੋ ਜੀ ਕਿਵੇਂ ਕਰਾਂ।
ਤੁਹਾਨੂੰ ਬੈਂਕ ਸੋਲਵੈਂਸੀ ਮਿਲ ਜੂਗੀ ਜੀ, ਮੇਰੀ ਰਿਸਪੌਂਸਿਬਿਲਟੀ ਹੈ, ਮੈਂ ਆਪੇ ਦਵਾ ਦੂੰ। ਤੁਹਾਡੀ ਫਾਈਲ ਬਣ ਕੇ ਤੁਹਾਨੂੰ ਕੰਪਲੀਟ ਸਬਮਿਟ ਕਰਵਾ ਦੂੰਗਾ ਤੁਹਾਨੂੰ ਹੱਥ 'ਚ।
ਮੈਂ ਤਾਂ ਪਰੇਸ਼ਾਨ ਹੋਇਆ ਪਿਆ ਜੀ, ਤੁਸੀਂ ਹੱਲ ਕਰੋ, ਮੈਂ ਤਾਂ ਅੱਕ ਗਿਆ ਜੀ।
ਤੁਸੀਂ ਕੋਈ ਗੱਲ ਨਹੀਂ। ਇਹਨੂੰ ਮਾਤਾ ਦੇ ਕਿੱਥੇ ਫੜ ਲਿਆ?
ਉਹ ਇਹ ਵੀ ਆਇਆ ਹੋਇਆ ਸੀ, ਇਹ ਇੱਧਰ ਹੀ ਆਏ ਹੋਏ ਸੀ। ਮੈਂ ਇਹਨੂੰ ਕਿਹਾ, ਮੈਂ ਕਿਹਾ ਅਮਨ ਵੀ ਆਇਆ ਹੋਇਆ ਉੱਥੇ, ਕਮਰਾ ਦਿੱਤਾ ਹੋਇਆ ਉਹਨੇ। ਮੈਂ ਕਿਹਾ ਚਲੋ ਚੱਲਦੇ, ਉਹਨੇ ਇੱਥੇ ਹੀ ਘੇਰਨੇ ਆ।
ਮੈਂ ਤਾਂ ਪਰੇਸ਼ਾਨ ਹੋਇਆ ਪਿਆ ਜੀ, ਮੇਰਾ ਤਾਂ ਹੱਲ ਕਰੋ।
ਨਾ ਨਾ, ਕੋਈ ਗੱਲ ਨਹੀਂ ਬਾਈ ਜੀ, ਤੁਸੀਂ ਮੇਰੇ ਕੋਲ ਕੱਲ੍ਹ ਨੂੰ ਦਫ਼ਤਰ 'ਚ ਆਇਓ।
ਜੇ ਤੁਸੀਂ ਮੈਨੂੰ ਪਹਿਲਾਂ ਹੀ ਕਹਿੰਦੇ ਮੈਂ ਇਹ ਜੱਬ 'ਚ ਪੈਂਦਾ ਹੀ ਨਾ।
ਕੋਈ ਚੱਕਰ ਵਾਲੀ ਗੱਲ ਨਹੀਂ, ਤੁਸੀਂ ਕੱਲ੍ਹ ਨੂੰ ਆਇਓ ਮੇਰੇ ਕੋਲੇ, ਫਾਈਲ ਮੇਰੇ ਦਫ਼ਤਰ 'ਚ ਆ ਜਿਓ, ਤੁਹਾਡੀ ਬੈਂਕ ਸੋਲਵੈਂਸੀ ਰੈਡੀ ਹੋ ਜੂਗੀ ਜੀ। ਸਾਰਾ ਤੁਹਾਡਾ ਕੰਮ A to Z complete ਹੋ ਕੇ ਤੁਹਾਨੂੰ ਫਾਈਲ ਬਣਾ ਕੇ ਰੈਡੀ ਕਰ।
ਇਹ ਨਾ ਹੋਵੇ ਜੀ ਮੈਂ ਮੁੜ ਕੇ ਫੇਰ ਉਲਝਿਆ ਫਿਰਾਂ।
ਬੈਂਕ 'ਚ ਨਹੀਂ ਜਾਣਾ, ਤੈਨੂੰ ਮੈਂ ਦੱਸਤਾ ਬਾਈ ਚੰਦਨ ਨੇ ਦੁਬਾਰਾ।
ਉਹ ਐ ਹੁੰਦਾ ਨਾ ਜੀ, ਜੇ ਆਪਾਂ ਕਿਸੇ ਨੂੰ ਪਹਿਲਾਂ ਕਹਿ ਦਈਏ ਵੀ ਆਪਾਂ ਸਾਰਾ ਕੁਝ ਹੀ ਦੇ ਦਾਂਗੇ, ਅਗਲੇ ਨੂੰ ਐ ਹੁੰਦਾ ਪਤਾ ਨਹੀਂ ਇਹ ਉਹ ਹੈ।
ਠੀਕ ਹੈ।
ਹੁਣ ਇਹਨੂੰ ਕੋਈ ਗੱਲ ਨਹੀਂ, ਬੇਫਿਕਰ ਹੋ ਜੇ, ਬੈਂਕ ਸੋਲਵੈਂਸੀ ਵੀ ਤੁਹਾਡੀ ਹੋ ਜੂ ਜੀ। ਤੁਹਾਡੇ ਜਿਹੜੇ ਬਾਕੀ ਕਾਗਜ਼ ਆ, ਜਿਹੜੇ ਕੋਈ ਕਮੀ ਪੇਸ਼ੀ ਹੈ, ਸਾਰੇ ਮੈਂ ਕੰਪਲੀਟ ਕਰਕੇ ਲਾ ਦੂੰਗਾ। ਤੁਸੀਂ ਕੱਲ੍ਹ ਨੂੰ ਮੇਰੇ ਕੋਲ ਗੇੜਾ ਮਾਰ ਲਿਓ। ਤੁਹਾਨੂੰ ਕੀ ਕਹਿੰਦੇ, ਅਗਲੇ ਹਫਤੇ ਫਾਈਲ ਬਣਾ ਕੇ ਟੈਂਡਰ ਦੇ ਦਿਓ।
ਮੈਂ ਗੱਲ ਸੁਣ ਲਓ ਜੀ, ਮੈਂ ਪਰੇਸ਼ਾਨ ਹੋਇਆ ਪਿਆ ਹੁਣ।
ਲੈ ਤੁਸੀਂ ਗੱਲਬਾਤ ਕਰੋ, ਮੈਂ ਲਿਆਉਂਗਾ ਠੰਡਾ ਬਾਈ ਵਾਸਤੇ, ਬਾਹਲਾ ਘਬਰਾਇਆ ਬੈਠਾ ਬਾਈ।
ਮੇਰਾ ਇਹ ਕੰਮ, ਮੈਨੂੰ ਤਾਂ ਇਹ ਕੰਮ ਮੇਰਾ ਕਲੀਅਰ ਹੋਣਾ ਚਾਹੀਦਾ ਜੀ। ਮੈਨੂੰ ਆ ਬਾਈ ਸਿੱਧੂ ਲੈ ਆਇਆ, ਮੈਨੂੰ ਕਹਿੰਦਾ ਇਹ ਵੀ ਇੱਥੇ ਹੀ ਹੈ, ਤੇਰਾ ਕੰਮ ਇਹ ਕਰਾ ਕੇ ਹੱਲ ਕਰ, 100 ਨਹੀਂ 100% ਕਰਾ ਦੂੰਗਾ।
ਅੱਛਾ,
ਪਰ ਮੈਂ ਤਾਂ ਐਂ ਲਾ ਲਓ ਵੀ 10 ਦਿਨ ਹੋ ਗਏ ਖੱਜਲ ਖਵਾਰੇ ਹੋਈ ਜਾਂਦਾ।
ਮੈਂ ਤਾਂ ਜੀ ਮੈਂ ਤਾਂ ਕੁਦਰਤੀ ਬਸ ਇੱਧਰ ਕੱਲ੍ਹ ਛੁੱਟੀ
ਬੈਂਕ ਵਾਲੇ ਫੋਨ ਨਹੀਂ ਚੱਕਦੇ।
ਬੈਂਕ ਵਾਲਾ। ਚਲੋ ਕੋਈ ਗੱਲ ਨਹੀਂ ਜੀ, ਤੁਹਾਡਾ ਹੱਲ ਹੋ ਜਾਊਗਾ। ਹੋਰ ਦੱਸੋ, ਹੋਰ ਚਾਹ ਪੀਓਗੇ ਪਹਿਲਾਂ ਕਿ ਕੋਲਡ ਡਰਿੰਕ ਪੀਓਗੇ?
ਨਾ ਬਸ ਜੀ, ਠੰਡਾ ਪੀ ਲਾਂਗੇ ਜੀ।
ਠੰਡਾ ਪੀ ਲਓਗੇ? ਆਹ ਤਨਵੀਰ ਯਾਰ ਠੰਡਾ ਕਹਿ ਵੀਰ ਬਾਈ ਨੂੰ।
ਲਿਆਓ ਤਾਂ ਠੰਡੀ ਲਾ ਯਾਰ, ਗੱਲਬਾਤ ਕਰੋ, ਬਾਹਲਾ ਘਬਰਾਇਆ।
ਬਸ ਬੈਠੋ ਆਰਾਮ ਨਾਲ, ਤੁਹਾਨੂੰ ਫਾਈਲ ਬਣ ਕੇ ਸਾਰਾ ਕੁਝ ਕਰਕੇ ਤੁਹਾਨੂੰ ਸੋਮਵਾਰ ਨੂੰ ਤੁਹਾਡੀ ਫਾਈਲ ਦੇ ਦਾਂਗੇ। ਤੁਸੀਂ ਮੰਗਲਵਾਰ ਤੋਂ ਉਹਦੇ ਟੈਂਡਰ ਪਾ ਸਕਦੇ ਹੋ।
ਠੀਕ ਹੈ ਜੀ, ਧੰਨਵਾਦ
ਠੀਕ ਹੈ, ਤੁਹਾਡੇ ਕੱਲ੍ਹ ਨੂੰ ਅੱਜ ਡੋਂਗਲ ਬਣਾ ਦਾਂਗੇ ਤੁਹਾਨੂੰ ਲਾਇਸੈਂਸ।
ਤੁਹਾਡਾ, ਬਹੁਤ ਬਹੁਤ ਧੰਨਵਾਦ। ਮੈਂ ਤਾਂ ਬਹੁਤ ਦੁਖੀ ਸੀ ਭਰਾਵਾ, ਮੈਂ ਤਾਂ 10 ਦਿਨ ਹੋ ਗਏ।
ਕੋਈ ਚੱਕਰ ਗੱਲ ਨਹੀਂ ਬਾਈ ਜੀ,
ਬਹੁਤ ਬਹੁਤ ਧੰਨਵਾਦ ਤੁਹਾਡਾ।
ਮੈਂ ਕਹਿਣਾ ਕੋਈ ਚੱਕਰ ਹੀ ਨਾ ਮੰਨੋ ਜੀ।
ਕੱਲ੍ਹ ਨੂੰ ਕਿੰਨੇ ਕੁ ਵਜੇ ਆਵਾਂ ਤੁਹਾਡੇ ਕੋਲ ਮੈਂ?
ਤੁਸੀਂ ਜਦੋਂ ਮਰਜ਼ੀ ਆ ਜਾਓ ਮਹਾਰਾਜ।
ਠੀਕ ਹੈ ਜੀ। ਆਫਿਸ ਕਿੰਨੇ ਤੋਂ ਕਿੰਨੇ ਹੁੰਦਾ ਆਪਣਾ?
ਮੇਰਾ 10 ਤੋਂ 5 ਵਜੇ ਤੱਕ ਹੁੰਦਾ, ਤੁਸੀਂ ਜਦੋਂ ਤੁਹਾਨੂੰ ਟਾਈਮ ਲੱਗਿਆ ਆ ਜਾਓ ਜੀ।
ਠੀਕ ਹੈ ਜੀ, ਧੰਨਵਾਦ।
ਠੀਕ ਹੈ ਬਾਈ ਜੀ।